ਸਰ, ਆਹ ਜਿਹੜਾ ਬਾਜ਼ਾਰ ਵਿੱਚ ਆਪਾਂ ਰੇਹੜੀਆਂ ਫੜੀਆਂ ਹਟਵਾ ਰਹੇ ਹਾਂ, ਮਤਲਬ ਸੀਪੀ ਸਰ ਦੇ ਆਰਡਰ ਨਾਲ ਤੁਸੀਂ ਹਟਵਾ ਰਹੇ ਹੋ?
ਸੀਪੀ ਸਾਹਿਬ ਦੇ ਆਰਡਰ ਆ ਜੀ।
ਹਾਂਜੀ ਸਰ।
ਜਿਹੜੀਆਂ ਫੁੱਟਪਾਥ ਤੇ ਰੇਹੜੀਆਂ ਲੱਗੀਆਂ, ਉਹ ਸਾਰੀਆਂ ਦੁਕਾਨਾਂ ਤੋਂ ਪੂਰੇ ਹਟਾਈਆਂ ਗਈਆਂ ਸਰ।
ਸਰ, ਇਹ ਮਤਲਬ ਇਹਨਾਂ ਨੂੰ ਅੱਜ ਵਾਰਨਿੰਗ ਦਿੱਤੀ ਗਈ ਆ, ਅਗਰ ਨਹੀਂ ਹਟਾਉਂਦੇ ਦੁਬਾਰਾ ਕੀ ਕਾਰਵਾਈ ਹੋਊਗੀ ਇਹਨਾਂ ਉੱਪਰ?
ਅੱਜ ਜੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਲਿਖਤੀ।
ਹਾਂਜੀ।
ਨੋਟਿਸ ਦਿੱਤਾ ਗਿਆ, ਲਿਖਤੀ ਕਾਰਵਾਈ। ਜੇਕਰ ਇਹ ਫੇਰ ਵੀ ਨਹੀਂ ਹਟਣਗੇ ਤੇ ਇਹਨਾਂ 'ਤੇ 188 ਦਾ ਪਰਚਾ ਦਰਜ ਕੀਤਾ।
ਸਰ, ਕਿੰਨੀ ਕੁ ਦੁਕਾਨਾਂ ਵਾਲਿਆਂ ਨੂੰ ਅੱਜ ਵਾਰਨਿੰਗ ਦਿੱਤੀ ਗਈ ਹੈ ਜੀ?
ਵਾਰਨਿੰਗ ਜੀ ਤਕਰੀਬਨ 30-35 ਦੇਤੀ, ਨੋਟਿਸ ਕਰਾਇਆ ਗਿਆ।
ਹਾਂਜੀ।
ਰਾਮਾ ਮੰਡੀ ਏਰੀਆ ਸਾਰਾ।
ਸਰ, ਅਗਰ ਇਹ ਮਤਲਬ ਦੁਕਾਨਦਾਰ ਫਿਰ ਦੁਬਾਰਾ ਇਸ ਤਰੀਕੇ ਦੀ ਹਰਕਤ ਕਰਦੇ ਆ ਜਾਂ ਦੁਬਾਰਾ ਰੇਹੜੀਆਂ ਫੜੀਆਂ ਅੱਗੇ ਫਿਰ ਦੁਬਾਰਾ ਲਾ ਦਿੰਦੇ, ਜਿੰਨਾ ਟ੍ਰੈਫਿਕ ਵਿੱਚ ਵਿਘਨ ਪੈਂਦਾ, ਉਹਦੇ ਖਿਲਾਫ ਇਹਨਾਂ ਨੂੰ ਕੋਈ ਦੁਬਾਰਾ ਸਖਤੀ ਨਾਲ ਨਿਪਟਿਆ ਜਾਊਗਾ?
ਹਾਂਜੀ, ਪਰਚਾ ਦਰਜ ਕੀਤਾ ਜਾਊਗਾ, FIR ਦਰਜ ਕੀਤੀ ਜਾਊਗੀ।
ਸਰ, ਇਹ ਰੂਟੀਨ ਵਿੱਚ ਅੱਗੇ ਤੁਹਾਡਾ ਕੰਮ ਚੱਲੇਗਾ ਇੱਦਾਂ ਹੀ ਇਹਨਾਂ ਦੀ ਚੈਕਿੰਗ ਦਾ?
ਬਾ ਹੁਕਮ ਅਫਸਰਾਂ ਸਾਹਿਬ ਦਾ ਹੁਕਮ ਆ ਜੀ, ਰੂਟੀਨ ਦੇ ਵਿੱਚ ਹੀ ਕੰਮ ਚੱਲੂਗਾ।